ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਕਿਸੇ ਵਿਆਹ ਤੇ ਨਹੀਂ ਜਾ ਰਹੇ, ਅੱਜ ਆਪਾਂ ਜਾਂਦੇ ਹਾਂ ਵੀਡੀਓ ਸ਼ੂਟ ਕਰਨ। ਤੇ ਵੀਡੀਓ ਸ਼ੂਟ ਕਰਨ ਜਾਣਾ ਕਿੱਥੇ ਆ, ਇਹ ਹਜੇ ਆਪਾਂ ਨੂੰ ਵੀ ਨਹੀਂ ਪਤਾ। ਅੱਜ ਆਪਾਂ ਲੋਕੇਸ਼ਨ ਦੇਖਾਂਗੇ ਵੀ ਕਿੱਥੇ ਜਾਣਾ, ਤੇ ਫਿਰ ਆਪਾਂ ਤੁਹਾਨੂੰ ਨਾਲ ਨਾਲ ਉਹ ਕਰਦੇ ਹਾਂ ਤੇ ਤੁਹਾਨੂੰ ਨਾਲ ਨਾਲ ਦਿਖਾਉਣੇ ਆ। ਬਣੇ ਰਹੋ ਵਲੌਗ ਨਾਲ।
ਹਾਂਜੀ ਬਾਈ ਜੀ, ਹੁਣ ਆਪਾਂ ਜਾਈ ਜਾਂਦੇ ਹੈਗੇ ਤੇ ਆਪਾਂ ਦੇਖਦੇ ਹਾਂ ਕੋਈ ਵਧੀਆ ਜਿਹੀ ਲੋਕੇਸ਼ਨ, ਉੱਥੇ ਜਾ ਕੇ ਆਪਾਂ ਵੀਡੀਓ ਸ਼ੂਟ ਕਰਾਂਗੇ। ਅੱਜ ਆਪਾਂ ਬਾਗਾਂ ਤੇ ਸਪਰੇਅ ਵੀ ਲਵਾਉਣੀ ਆ, ਪਰ ਹਜੇ ਕੋਈ ਮਿਲ ਨਹੀਂ ਰਿਹਾ। ਬਾਗਾਂ ਤੇ ਸਪਰੇਅ ਵੀ ਲਵਾਵਾਂਗੇ। ਤੇ ਆਪਾਂ ਤੁਹਾਨੂੰ ਨਾਲ ਜਾ ਕੇ ਉੱਥੇ ਦਿਖਾਉਂਦੇ ਆ ਵੀ ਕਿਹੋ ਜਿਹੀ ਲੋਕੇਸ਼ਨ ਆ ਤੇ ਕਿਵੇਂ ਦੀ ਲੋਕੇਸ਼ਨ ਆ। ਤੇ ਫਿਰ ਆਪਾਂ ਮਿਲਦੇ ਹਾਂ, ਬਲੌਗ ਨਾਲ ਬਣੇ ਰਹੋ ਐਂਡ ਤੱਕ। ਲਓ ਜੀ ਬਾਈ ਜੀ, ਲੋਕੇਸ਼ਨ ਆਪਾਂ ਨੂੰ ਮਿਲ ਗਈ। ਇੱਥੇ ਆਪਾਂ ਕਰਾਂਗੇ ਵੀਡੀਓ ਸ਼ੂਟ। ਤੁਸੀਂ ਦੇਖ ਸਕਦੇ ਹੋ, ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ ਹੈ। ਇੱਥੇ ਆਪਾਂ ਹੁਣ ਪਹੁੰਚ ਗਏ ਤੇ ਇੱਥੇ ਆਪਾਂ ਕਰਦੇ ਹਾਂ ਵੀਡੀਓ ਸ਼ੂਟ। ਆਹ ਦੇਖੋ ਕਿੰਨੀ ਘੈਂਟ ਲੋਕੇਸ਼ਨ ਆ। ਵਲੌਗ ਨਾਲ ਐਂਡ ਤੱਕ ਬਣੇ ਰਹੋ, ਵਲੌਗ ਬਹੁਤ ਵਧੀਆ ਹੈ। ਦੇਖੋ, ਦੇਖੋ ਲੋਕੇਸ਼ਨ ਦੇਖੋ ਤੁਸੀਂ, ਦੇਖੋ ਬਸ, ਦੇਖੀ ਚੱਲੋ। ਆਹ ਦੇਖੋ। ਅੱਜ ਮੌਸਮ ਵੀ ਬਹੁਤ ਵਧੀਆ ਹੈ ਤੇ ਲੋਕੇਸ਼ਨ ਵੀ ਬਹੁਤ ਵਧੀਆ ਹੈ। ਲਓ ਜੀ, ਆ ਗਏ ਆਪਾਂ, ਆਪਣੇ ਨਾਲ ਇਹ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਦੂਸਰਾ ਵੀ ਆਈ ਜਾਂਦਾ ਆਪਣੇ ਨਾਲ। ਇੱਥੇ ਆਪਾਂ ਅੱਜ ਸਪੈਸ਼ਲ ਵੀਡੀਓ ਸ਼ੂਟ ਕਰਨ ਆਏ ਆ ਜੀ। ਤੇ ਤੁਸੀਂ ਵਲੌਗ ਨੂੰ ਸਪੋਰਟ ਕਰਿਆ ਕਰੋ, ਤੁਹਾਡੇ ਕਰਕੇ ਹੀ ਵਲੌਗ ਬਣਦੇ ਆਪਣੇ। ਠੀਕ ਹੈ ਜੀ, ਅੱਗੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਬਸ ਹੁਣ ਮੈਂ ਤੁਹਾਨੂੰ ਦਿਖਾਉਣਾ ਇੱਧਰ ਲੋਕੇਸ਼ਨ, ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ। ਵਧੀਆ ਵੰਡਰਫੁੱਲ ਲੋਕੇਸ਼ਨ ਆ, ਦੇਖੋ, ਐਂ ਲੱਗਦਾ ਜਿਵੇਂ ਬਾਹਰ ਆ ਰਹੇ ਹੁੰਦੇ ਆਪਾਂ ਕੈਨੇਡਾ, ਅਮਰੀਕਾ, ਉਹੀ ਚੀਜ਼ ਆ, ਬਸ ਸਿਰਾ ਲੱਗਿਆ ਪਿਆ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਹਨਾ। ਪਹਿਲੀ ਤਾਂ ਮੈਂ ਤੁਹਾਨੂੰ ਦੱਸਦਾ ਨਾ ਵੀ ਇਹ ਬਹੁਤ ਵਧੀਆ ਲੋਕੇਸ਼ਨ ਆ, ਬਹੁਤ ਜ਼ਿਆਦਾ ਘੈਂਟ ਲੋਕੇਸ਼ਨ ਹੈ ਵੀ ਵੀਡੀਓ ਸ਼ੂਟ ਕਰਨ ਤੇ ਇੱਥੇ ਪੂਰਾ ਸਵਾਦ ਆਉਂਦਾ ਇੱਥੇ। ਠੀਕ ਹੈ, ਇੱਕ ਅੱਜ ਮੌਸਮ ਬਾਹਲਾ ਘੈਂਟ ਆ, ਦੇਖੋ ਤੁਸੀਂ ਦੇਖ ਸਕਦੇ ਹੋ ਮੌਸਮ, ਮੌਸਮ ਬਹੁਤ ਘੈਂਟ ਆ, ਨਾ ਠੰਡ ਹੈ, ਨਾ ਧੁੱਪ ਹੈ, ਨਾ ਛਾਂ, ਨਾ ਠੰਡ ਹੈ, ਨਾ ਗਰਮੀ ਆ, ਵਧੀਆ ਮੌਸਮ ਆ ਪੂਰਾ। ਤੇ ਇੱਧਰ ਮੈਂ ਤੁਹਾਨੂੰ ਸਾਰਾ ਦਿਖਾ ਕੇ ਲਿਆਉਣਾ ਇਹ ਹਨਾ, ਵੀ ਇੱਥੇ ਬੰਦੇ ਨੂੰ ਵਧੀਆ ਜਿਹਾ ਫੀਲ ਹੁੰਦਾ, ਵਧੀਆ ਜੀ, ਐਡੀ ਵੀ ਇੰਨੀ ਸੋਹਣੀ ਲੋਕੇਸ਼ਨ ਹੈ ਇਹ ਵੀ ਆਟੋਮੈਟਿਕ ਕਹਿੰਦੇ ਹੁੰਦੇ ਨਾ ਆਪਾਂ ਵੀ ਆਟੋਮੈਟਿਕ ਜੀ ਲੱਗਦਾ, ਇਹ ਉਹ ਚੀਜ਼ ਆ ਵੀ ਇੱਥੇ ਆਟੋਮੈਟਿਕ ਜੀ ਲੱਗਦਾ ਬੰਦੇ ਦਾ। ਆਹ ਧੁੱਪ ਵੀ ਹੁਣ ਨਿਕਲੀ ਅੱਜ ਤੜਕੇ ਦੀ। ਤੇ ਤੁਸੀਂ ਆਹ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਤੁਸੀਂ, ਹੁਣ ਧੁੱਪ ਨਿਕਲ ਗਈ ਤੇ ਆਪਾਂ ਇੱਥੇ ਆਏ ਹੋਏ ਸੀ ਵੀਡੀਓ ਸ਼ੂਟ ਕਰਨ। ਤੇ ਆਹ ਦੇਖੋ ਕਿੰਨੇ ਸੋਹਣੇ ਲਾ ਰੱਖੇ ਨੇ ਇੱਥੇ ਆਹ। ਠੀਕ ਹੈ ਜੀ, ਇੱਧਰ ਆ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਜਾਂ ਕਿੰਨਾ ਤੁਸੀਂ ਬਾਕੀ ਇਹਦੇ ਵਿੱਚ ਤੁਹਾਨੂੰ ਦਿਖ ਹੀ ਰਿਹਾ ਹੋਊ ਵੀ ਕਿੰਨੀ ਘੈਂਟ ਲੋਕੇਸ਼ਨ ਆ। ਇੱਧਰ ਮੁੰਡੇ ਵੀਡੀਓ ਵਧੀਆ ਸ਼ੂਟ ਕਰੀ ਜਾਂਦੇ ਨੇ। ਆਹ ਦੇਖੋ, ਫੋਟੋਆਂ ਸ਼ੂਟ, ਵੀਡੀਓ ਸ਼ੂਟ ਵਧੀਆ ਹੋਈ ਜਾਂਦੀਆਂ ਨੇ, ਨਿੱਖਰ ਕੇ ਆ ਰਹੇ ਨੇ ਅੱਜ ਚੋਬਰ। ਨਵੇਂ ਨਵੇਂ ਕੱਪੜੇ ਪਾ ਰੱਖਿਆ, ਪੂਰੇ ਐਕਸ਼ਨ ਹੋਈ ਜਾਂਦੇ ਨੇ। ਆਹ ਦੇਖੋ, ਲੱਗੇ ਪਏ ਨੇ। ਬਣਾ ਲਈਆਂ ਓਏ?
ਹੋਰ ਬਣਾ ਲਈਆਂ, ਤੁਸੀਂ?
ਅਸੀਂ ਤਾਂ ਬਸ ਬਣਾਈ ਜਾਂਦੇ ਆ।
ਹਾਂ।
ਕਿੰਨੀਆਂ ਕੁ ਬਣਾ ਲਈਆਂ?
ਦੋ ਮੇਰੀਆਂ, ਦੋ ਇਹਦੀਆਂ, ਦੋ ਤੁਹਾਡੀਆਂ ਬਣਾ ਲਈਆਂ। ਅੱਛਾ। ਇਹ ਹੋ ਗਈਆਂ ਛੇ, ਹੋਰ ਕਿੱਥੇ ਸ਼ੂਟ ਕਰਾਂਗੇ?
ਊਂ ਯਾਰ ਲੋਕੇਸ਼ਨ ਬਹੁਤ ਘੈਂਟ ਹੈ ਨਾ। ਆਹ ਦੇਖੋ ਜੀ, ਇੱਧਰ ਆਹ ਪਾਣੀ ਪਾਉਣ ਵਾਲੇ ਚ, ਪੌਦਿਆਂ ਚ। ਤੇ ਆਹ ਦੇਖੋ ਤੁਸੀਂ, ਬਹੁਤ ਧੁੱਪ ਵੀ ਨਿਕਲ ਗਈ ਹੈ ਨਾ। ਮੇਰਾ ਵੀਰ ਬਲੌਗ ਨੂੰ ਸਪੋਰਟ ਕਰਿਆ ਕਰੋ। ਬਲੌਗ ਕਦੇ ਛੋਟਾ ਕਦੇ ਵੱਡਾ, ਐ ਚੱਲੂ, ਰੈਗੂਲਰ ਕੰਮ ਚੱਲੂਗਾ ਹੁਣ, ਠੀਕ ਹੈ ਜੀ। ਤੇ ਕਦੇ 7 ਮਿੰਟਾਂ ਦਾ, ਕਦੇ 8 ਮਿੰਟਾਂ ਦਾ, ਕਦੇ 10 ਮਿੰਟਾਂ ਦਾ, ਕਦੇ 15 ਦਾ ਵੀ ਹੋ ਸਕਦਾ, 20 ਦਾ ਵੀ ਹੋ ਸਕਦਾ। ਬਸ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੇਰਾ ਭਰਾ ਵਲੌਗਾਂ ਨੂੰ, ਤੇ ਫੇਰ ਪਾਉਣ ਦਾ ਜੀ ਕਰਦਾ ਬੰਦੇ ਦਾ ਮੱਲੋ ਮੱਲੀ, ਹਨਾ। ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਇਆ ਕਰਾਂਗੇ ਆਪਾਂ। ਹੁਣ ਆਪਾਂ ਇਸ ਕੰਮਾਂ ਤੇ ਹੀ ਆ, ਠੀਕ ਹੈ ਜੀ। ਆਪਦੇ ਵਧੀਆ ਮੈਨੂੰ ਸਪੋਰਟ ਕਰੋ, ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਫੇਰ ਹੀ ਸਭ ਕੁਝ ਹੋਊਗਾ। ਮੈਂ ਇਕੱਲਾ ਵੀ ਕੁਝ ਨਹੀਂ ਕਰ ਸਕਦਾ, ਇਹ ਬੰਦਿਆਂ ਨਾਲ ਹੀ ਹੁੰਦਾ ਹੁੰਦਾ ਸਭ ਕੁਝ, ਆਰ ਪਾਰ ਦੀਆਂ ਗੱਲਾਂ ਇਹ ਬੰਦਿਆਂ ਨਾਲ ਹੀ ਹੁੰਦੀਆਂ ਨੇ। ਤੇ ਮੈਂ ਜੇ ਹੁਣ ਆਪਾਂ ਇੱਥੇ ਕੇਰਾਂ ਵੀਡੀਓ ਸ਼ੂਟ ਕਰ ਲਈਏ, ਜੇ ਹੋਰ ਕੁਝ ਵਧੀਆ ਚੀਜ਼ ਦਿਖਾਉਣ ਵਾਲੀ ਹੋਈ ਤਾਂ ਮੈਂ ਉਹ ਵੀ ਦਿਖਾਊਂਗਾ, ਨਹੀਂ ਬਲੌਗ ਨੂੰ ਸਪੋਰਟ ਕਰਿਓ। Thank you.